ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਗੱਬਣਾ ਦੋ ਬੜਾ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ।
ਸੂਈ ਵੀ ਆ ਬੱਚਾ ਮਗਰ।
ਇਹ ਸੂਈ ਵੀ ਆ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਂ ਸੁਖਵਿੰਦਰ ਸਿੰਘ ਆ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ ਆਪਣਾ।
7696502925, 02925।
7696502925। ਆਪਣਾ ਵਪਾਰ ਦਾ ਕੰਮ ਆ, ਠੀਕ ਹੈ।
ਹਾਂਜੀ ਹਾਂਜੀ,
ਹਰ ਵਕਤ 4-5 ਨਗ ਹੁੰਦੇ ਹੀ ਆ ਹਨਾ, ਠੀਕ ਹੈ।
ਹੁੰਦੇ ਹੁੰਦੇ ਬਾਈ,
ਤੇ ਜਿੱਦਾਂ ਦੀ ਗਾਂ ਭਾਲਦਾ ਉਦਾਂ ਦੀ ਮਿਲਦੀ ਆ, ਠੀਕ ਹੈ।
ਮਿਲ ਜਾਂਦੀ ਹੈ ਜੀ।
ਪਹਿਲੇ ਨੰਬਰ ਆਪਾਂ ਜਿਹੜੀ ਵੈਟ ਦੱਸਦੇ, ਸੂਈ ਵੀ ਇਹ
ਇਹ ਬਾਈ 20 ਤੋਂ 25 ਦਿਨ ਹੋ ਗਏ ਸੂਈ ਨੂੰ ਢਿੱਲੋਂ।
ਮਹੀਨਾ ਮੰਨ ਲੇ ਬੰਦਾ,
ਹਾਂ, ਮਹੀਨਾ ਮੰਨ ਲੈ। ਤੇ ਦੁੱਧ 24 ਕਿਲੋ ਆ, 22 ਕਿਲੋ ਐਨ ਜਮਾ ਲੀਟਰ ਮਾਰ ਕੇ ਆਦਾ ਖੁਸ਼ ਹੋ ਕੇ ਲੈ ਜੇ।
ਹੁਣ ਚੋਤੀ
ਹੁਣ ਬਾਈ ਚੋਈ ਵੀ ਆ।
ਜਾਏਗਾ ਲੇਵਾ ਝਾੜੇ ਦੱਸਦੀ ਹਨਾ।
ਹਾਂ ਬਾਈ ਹਾਂ, ਦੱਸਦੀ ਆ। ਦੇਖੋ ਹੁਣ ਤਾਂ ਚੋਈ ਵੀ ਆ ਬੈਠ ਯਾਰ, ਆਪਾਂ ਲੋਕਾਂ ਦਾ ਕੰਮ ਨਹੀਂ ਬਾਈ। ਅਗਲਾ ਹੱਥ ਨੇ ਆ ਕੇ ਤਸੱਲੀ ਕਰਕੇ ਲੈ ਜਾਏ ਬਾਈ, ਦੋ ਡੰਗ ਚਾਰ ਡੰਗ।
ਸੋ ਫਿਰ 8:30 ਵੱਜ ਗਏ ਮੈਨੂੰ ਆਉਂਦੇ ਨੇ ਇੱਥੇ, ਆਪਾਂ 6 6:30 ਚੋਤੀ ਹੋਣੀ ਹਨਾ, ਠੀਕ ਹੈ।
ਹਾਂ ਬਾਈ, 6.5।
ਵੀ ਰੋਕੀ ਚੱਲੀ ਮੁੜ ਕੇ ਫੇਰ ਉਹ
ਫਾਇਦਾ ਨਹੀਂ ਬਾਈ ਕੋਈ ਅਗਲਾ ਕੱਲ੍ਹ ਨੂੰ ਮੁੜ ਕੇ ਲਾਂਭਾ ਆਉਂਦਾ, ਉਹ ਗੱਲ ਦਾ ਫਾਇਦਾ ਨਹੀਂ ਕੋਈ।
ਬੱਚਾ ਹੈ ਨਹੀਂਗਾ,
ਬੱਚਾ ਹੈ ਨਹੀਂ ਬਾਈ, ਕਢਾਉਣ ਨੂੰ ਕਿਹੜੇ ਲੋਕ ਕੁਛ ਕਹਿੰਦੀਆਂ ਹੁੰਦੀਆਂ, ਫਾਇਦਾ ਨਹੀਂ ਖੜਾਉਣ ਨੂੰ ਤੇ ਖੜਾ ਦੇਣਾ ਵੀ ਇਹਦਾ ਹੀ ਆ, ਉਹਦਾ ਕੀ ਫਾਇਦਾ।
ਖੜਾ ਵੀ ਸਕਦੇ ਸੀ, ਜੈ ਗੱਲ।
ਹਾਂ,
ਪਰ ਦੁੱਧ 22 ਲੀਟਰ ਹੈਗਾ ਮੇਰੇ ਨਾਲ,
ਲੋਕਾਂ ਨੇ 24 ਆ ਬਾਈ, 22 ਤਾਂ ਐਨ ਜਮਾ ਨੇ ਕਿਰਾਇਆ ਹੀ ਵਾਪਸ ਦੇਣਾ ਗੱਡੀ ਦਾ ਆਪਾਂ, ਹੋਰ ਦੱਸ।
22 ਮੰਨ ਕੇ ਆ ਜੇ, 11 ਲੀਟਰ ਟਾਈਮ ਦਾ ਮਿਣ ਕੇ ਦੇਵਾਂਗੇ।
ਹਾਂ ਜਮਾ। ਹਾਂ, ਇੱਥੇ ਲੀਟਰ ਵੀ ਪਿਆ ਉਹ ਢੋਲੀ ਵੀ ਕੋਲੇ ਧਰ ਦਾਂਗੇ ਆਪਾਂ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਕੋਈ 75 ਨਹੀਂ, ਕੋਈ 80 ਨਹੀਂ, ਇਹਦਾ 66,000 ਚ ਬਸ ਮਾੜਾ ਮੋਟਾ ਮਾਨਤਾਨ ਨਹੀਂ ਕਰਨਾ।
ਤੋਰ ਦੀ ਬਾਹਰ ਨੂੰ।
ਹਾਂ,
ਸੋ 66,000 ਚੋਂ ਮਾਨਤਾਨ ਹੋ ਜਾਊਗਾ, ਪਰ ਦੁੱਧ 22 ਲੀਟਰ ਤੁਹਾਨੂੰ ਮਿਣ ਕੇ ਮਿਲੂ ਜਮਾ। 11 ਲੀਟਰ ਟਾਈਮ ਦਾ, ਭਾਂਡਾ ਆਪਦਾ ਨਾਲ ਲੈ ਕੇ ਮਿਣ ਕੇ ਲੈ ਕੇ। ਸਵੇਰ ਦਾ ਟਾਈਮ ਆ, ਲੇਵਾ ਕਾਗਜ਼ ਵਾਂਗੂ ਜਮਾ ਝਾੜਿਆ ਵਾ, ਚੋਈ ਵੀ ਵਹਿੜਾ,
ਤੇ ਬਾਕੀ ਜੱਜਮੈਂਟ ਇਧਰੋਂ ਕਰਾ ਦੇ ਚੱਲੋ, ਇਧਰੋਂ ਪ੍ਰੋਪਰ ਖੜ ਕੇ ਕੱਦ ਦੀ ਇਹਦੀ ਲੈ।
ਠੀਕ ਹੈ। ਫੁੱਲ ਸਾਈਜ਼ ਦੇ ਵਿੱਚ ਹਨਾ, ਕਿਸੇ ਪਾਸੇ ਲਿੱਸੀ ਨਹੀਂ, ਕੋਈ ਛੋਟੀ ਨਹੀਂ ਹਨਾ, ਚੰਗੇ ਬੋਡੀ ਵੇਟ ਦੇ ਵਿੱਚ ਆ ਤੇ ਸੂਈ ਸਵਾਈ ਆ, ਬੱਚਾ ਵਗੈਰਾ ਐਕਸਪਾਇਰ ਆ।
ਹਾਂ ਨਾ ਬਾਈ, ਬੱਚਾ 4-5 ਕਿਲੋ ਚਾਹੁੰਦੇ ਅਗਲੇ ਨੇ ਮਾਰਨਾ ਹੀ ਹੁੰਦਾ, ਕੋਈ ਝੋਨਾ ਤਾਂ ਹੈ ਨਹੀਂ ਉਹਨਾਂ ਨੂੰ,
ਜੈ ਗੱਲ ਆ, ਜੈ ਗੱਲ। ਪਰ ਉਹ ਕੀ ਫਾਇਦਾ ਲਾਇਸੈਂਸ ਬਣਾ ਦੀ ਅਗਲੀ ਹਨਾ।
ਕੋਈ ਫਾਇਦਾ ਨਹੀਂ ਬਾਈ।
ਸੋ ਲਾਇਸੈਂਸ ਦਾ ਮੰਨ ਕੇ ਚਲੋ ਅਸਲੀ ਕੰਮ ਕਰਦਾ ਹੁੰਦਾ, ਉਹ ਚੋਰੀ ਦਾ ਰੱਖਣਾ ਪੈਂਦਾ, ਉਹਦਾ ਕੀ ਫਾਇਦਾ। ਪਰ ਦੁੱਧ ਮਿਣ ਕੇ ਲੈ ਕੇ ਜਾਓ ਇਹਦਾ ਦੋ ਟਾਈਮ,
ਹਾਂ, ਦੋ ਟਾਈਮ ਚਾਰ ਟਾਈਮ ਚ ਜੋ ਤਸੱਲੀ ਹੋ ਤੋਂ ਲੈ ਜਾਣਾ। ਬਾਕੀ ਠੰਡੀ ਮਿੱਠੀ ਚਵਾਈ ਲੈ, ਨਾਲੇ ਹੁਣ ਤਾਂ ਚੋਈ ਵੀ ਆ।
ਠੀਕ ਹੈ, ਠੀਕ ਹੈ। ਧਾਰਾਂ ਓਕੇ ਆ,
ਓਕੇ ਬਾਈ, ਜਾਂ ਭੂਰ ਹੋਵੇ ਛਰਲਾ ਹੋਵੇ ਤਾਂ ਹੀ ਆਪਾਂ ਬੈਠੇ ਆ। ਲੈ
ਠੀਕ ਹੈ। ਜਿਆਦਾ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਜਮਾ ਜਦੋਂ ਤਸੱਲੀ ਹੋ ਗਈ ਉਦੋਂ ਜਾਵੇ, ਮਾਨ ਤਾਨ ਕਰਦੇ ਆ।
ਰੇਟ 66,000 ਮਾਨਤਾਨ ਕਰਦਾ ਹੈ। ਦੋ ਨੰਬਰ ਜਿਹੜੀ ਕ੍ਰਾਸ ਬੈੱਡ ਦੇਖੀ ਜਾਂਦੇ ਆ,
ਇਹ ਬਾਈ ਦੂਜਾ ਸੂਆ ਢਿੱਲੋਂ, ਤੇ ਠੰਡੀ ਮਿੱਠੀ ਅਮਰੀਕਨਾਂ ਨਾਲ ਦੀ ਕੋਈ ਆ ਲੈ।
ਠੀਕ ਹੈ, ਠੀਕ ਹੈ। ਕ੍ਰਾਸ ਸਿੰਗਾਂ ਵਾਲੀ ਠੰਡੀ ਫੁੱਲ ਆ ਹਨਾ, ਪੁੱਠੇ ਪਾਸੇ ਬਹਿ ਕੇ ਚੋ ਭਾਵੇਂ,
ਠੰਡੀ ਮੈਂ ਕਿਹਾ ਲੈ, ਮੈਂ ਕਿਹਾ ਜਿੱਧਰ ਮਰਜ਼ੀ ਚੋਲਾ ਵਾ, ਧਾਰਾ ਵੀ ਮਾਰ ਦਿੰਦੇ ਆ।
ਠੀਕ ਹੈ। ਇੱਕ ਇੱਕ ਮਾਰੀ ਫਿਰ ਪਾਸ ਕਰਾਈ ਦਿੰਦੇ ਆਪਾਂ ਇਹਨੂੰ, ਪਰ ਠੰਡੀ ਦਾ ਸਵਾਦ ਹੀ ਰਿਕਾਰਡ ਹੀ ਤੋੜਤਾ ਇਹਨੇ ਹਨਾ।
ਮੈਂ ਕਿਹਾ ਬੈਵਾਂ ਤੇ
ਇਹ ਸਿੰਗਾਂ ਦਾ ਕਰਕੇ ਬਦਨਾਮ ਕਰੀਆਂ ਮੈਂ ਕੱਲੀਆਂ ਬਸ,
ਲੈ
ਜਮਾ ਨਜ਼ਾਰੇਦਾਰ ਆ। ਤੇ ਦੁੱਧ ਕਿੰਨਾ ਦੇ ਦੂਗੀ?
ਦੁੱਧ ਬਾਈ 12 ਕਿਲੋ ਭਲੂਣ ਨੇ ਕੱਢਿਆ।
12 ਮੰਨ ਕੇ ਲੈ ਲੈ।
12 ਮੰਨ ਕੇ ਲੈ, ਦੁੱਧ 13 14 ਕਿਲੋ ਦੇਊਗੀ ਬੱਚੀ।
ਰੇਟ ਇਹਦਾ ਕੀ ਰੱਖਿਆ?
ਰੇਟ ਬਿਲਕੁਲ ਜੈਨੂਅਨ ਆ ਬਾਈ, ਵੱਧ ਵੱਧ ਘੱਟ ਬਾਹਲੀ ਨਹੀਂ ਹੋਣੀ ਇਹਦੀ, ਬਸ 32,000 ਚੋਂ ਮਾਨਤਾਨ ਹੋਊ।
ਸੋ 32 ਚੋਂ ਮਾਨਤਾਨ, ਜਿਹੜੇ ਵੀ ਕਹਿੰਦਾ ਕਿ
ਤੇ ਠੰਡੀ ਢਿੱਲੋਂ ਲੈ ਲੈ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ ਨਾ।
ਲੈ, ਇੱਥੇ ਛੱਡ ਕੇ ਵੀ ਧਾਰਾ ਮਾਰ ਦੇਣਾ ਦੋਨੇ ਹੱਥਾਂ ਨਾਲ।
ਸੋ ਦੇਖੋ, ਤੇ 2-4 ਦਿਨ ਕੱਢਦੀ ਆ ਹਜੇ ਹਨਾ।
ਬਸ ਇੱਕ ਦੋ ਦਿਨ ਲਊਗੀ ਬਾਈ।
ਤੇ ਦੁੱਧ ਵਿੱਚ ਢੇ ਛੱਟੂ ਜਮਾ ਇਹ।
ਚਿੱਟਾ ਜਮਾ ਬਾਈ, ਲੈ।
ਕਿਆ ਬਾਤ ਆ, ਨਜ਼ਾਰੇਦਾਰ ਚੀਜ਼ ਹੈ ਜਮਾ। ਸੋ ਜਿਹੜੇ ਵੀਰ ਕਹਿੰਦੇ ਕ੍ਰਾਸ ਠੰਡੀ ਵਹਿੜ ਲੈਣੀ ਆ, ਅੱਖਾਂ ਮੀਚ ਕੇ ਲੈ ਜਾਓ, ਨਜ਼ਾਰੇ ਦੇ ਦੇਣੇ ਜਮਾ ਇਹਨੇ। ਤੇ ਬਾਕੀ ਮਾੜੇ ਮਾੜੇ, ਠੀਕ ਹੈ, ਸਿੰਗ ਵੱਢ ਕੇ ਚਾਹੇ 50 ਮੰਗਣੇ ਦਾ
ਸਿੰਘ ਵੀ ਨਾਂ ਦੇ ਬਰਾਬਰ ਹੀ ਆ ਬਾਈ। ਹਾਂ, ਦੇਣਾ ਸੁੱਖ ਜਿਹੜਾ ਦੇ ਵੀ ਦਿੰਦਾ।
ਦੇ ਦਿੰਦਾ, ਪਰ ਕਾਰਨ ਕੀ ਆਪਾਂ ਸਿੰਗ ਕਾਹਨੂੰ ਵੱਢਣਾ ਵੀ ਜ਼ਖਮ ਜ਼ੁਖਮ ਹੋ ਜਾਂਦਾ।
ਹਾਂ। ਨਾ ਬਾਈ ਨਾ, ਕਾਹਨੂੰ ਐਵੇਂ ਜੋ ਕਰੀਏ। ਠੰਡੀ ਵਾਲੀ ਆ ਬਾਈ, ਐਂ ਵਿਕ ਜਾਣੀ ਇਹ। ਇਹ ਕਿਹੜਾ ਕਰਮ ਵਾਲੀ ਲੱਤਾਂ ਬਾਹਾਂ ਵਾਲੀ ਆ, ਲੈ।
ਕੋਈ ਦਿੱਕਤ ਹੀ ਨਹੀਂ ਕਿਸੇ ਗੱਲ ਦੀ ਹਨਾ।
ਲੈ।
ਜਮਾਨੇ ਪਹਿਲੀ ਵਾਰ ਦੇਖੀ ਵਹਿੜ ਇੰਨੀ ਠੰਡੀ ਹੈ।
ਨਾ, ਇੰਨੀ ਠੰਡੀ ਨਹੀਂ ਹੁੰਦੀ ਨਹੀਂ।
ਠੀਕ ਹੈ, 32 ਅੱਜ ਫਿਰ ਛੋਟ ਛੱਪੇ ਕਰੇਗਾ।
ਛੋਟ ਛੱਪੇ ਕਰਾਂਗੇ ਬਈ, ਗੱਡੀ ਚੜਾਉਣ ਵਾਲਾ ਕੰਮ ਹੀ ਕਰਿਆ ਆਪਾਂ ਅੱਜ।
ਸੋ ਇਸ ਤੋਂ ਬਾਅਦ ਤਾਂ ਮੰਨ ਕੇ ਚਲੋ ਵੇਰਕਾ ਤੇ ਬੈਠ ਕੇ ਲੈ ਆਓ ਬਸ, ਕੋਈ ਫਾਇਦਾ ਨਹੀਂ।
ਹਾਂ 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 76965 ਬਾਈ 029 25।
ਨੰਬਰ ਬੋਲ ਜੀ ਆਪਣਾ। ਸੋ ਦੋ ਗਾਵਾਂ ਦਿਖਾਤੀਆਂ ਠੰਡੀਆਂ ਬਰਫ਼ ਵਰਗੀਆਂ, ਉਹ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਆ ਵੀ ਤੁਸੀਂ ਦੇਖ ਕੇ ਤਸੱਲੀ ਕਰ ਸਕਦੇ ਹੋ, ਪਰ ਮੇਰੇ ਹਿਸਾਬ ਨਾਲ ਲੱਗਦਾ ਤਾਂ ਹੈ ਨਹੀਂ ਕੋਈ ਤਸੱਲੀ ਕਰਨ ਵਾਲਾ ਕੰਮ ਇਹ 'ਚ ਹੋਊਗਾ।
ਐਦੂ ਬਾਅਦ ਤਾਂ ਸਹੀ ਦਾ ਕੰਮ ਹੀ ਨਹੀਂ ਰਹਿ ਗਿਆ ਬਾਈ ਕੋਈ, ਤੇ ਕਰਨੀ ਅਗਲਾ ਖੁਸ਼ ਹੋ ਕੇ ਲਿਜਾਵੇ ਬਸ।
ਜਾਇਜ਼ ਗੱਲ ਆ ਦੀ ਨਰਕ ਪਰ ਕਰਕੇ ਲਵੇ। ਪਿੰਡ ਜਿਉਂ, ਜ਼ਿਲ੍ਹਾ ਬਠਿੰਡਾ।
ਤੇ ਬਣੂ ਹਜੇ ਹੋਰ ਵੀ ਢਿੱਲੋਂ ਬਥੇਰੀ ਆਹ ਬਾਲ ਦੇਖ ਲਾ, ਹਜੇ ਬਰੀਕ ਬਾਲ ਪਏ ਆ ਇਹਦੇ।
ਠੀਕ ਆ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।